ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਕੇਕ। ਕੇਕ ਬਣਾਵਾਂਗੇ ਆਪਾਂ ਦੁੱਧ ਵਾਲਾ। ਤੇ ਇੱਥੇ ਮੈਂ 1 ਲੀਟਰ ਦੁੱਧ ਲਿਆ ਸੀ ਤੇ ਦੁੱਧ ਨੂੰ ਆਪਾਂ ਗੈਸ ਦੇ ਉੱਪਰ ਰੱਖ ਦਿੱਤਾ ਤੇ ਹੁਣ ਆਪਾਂ ਗੈਸ ਨੂੰ ਔਨ ਕਰ ਦੇਵਾਂਗੇ ਤੇ ਦੁੱਧ ਨੂੰ ਚੰਗੀ ਤਰ੍ਹਾਂ ਆਪਾਂ ਉਬਾਲਾ ਦਵਾ ਲਵਾਂਗੇ। ਤੇ ਮੈਂ ਗੈਸ ਨੂੰ ਔਨ ਕਰ ਦੇਵਾਂਗੀ ਤੇ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਉਬਾਲਾ ਦਵਾਵਾਂਗੇ। ਹਾਂਜੀ, ਦੁੱਧ ਨੂੰ ਉਬਾਲਾ ਆ ਗਿਆ ਤੇ ਆਪਾਂ ਦੁੱਧ ਨੂੰ ਇਸ ਤਰ੍ਹਾਂ ਹੀ ਆਪਾਂ ਥੋੜ੍ਹਾ ਜਿਹਾ ਕਾੜ੍ਹ ਲਵਾਂਗੇ। ਚੰਗੀ ਤਰ੍ਹਾਂ ਆਪਾਂ ਦੁੱਧ ਨੂੰ ਉਬਾਲਾ ਦਵਾ ਕੇ ਵੀ ਫੇਰ ਵੀ 5-7 ਮਿੰਟ ਵਾਸਤੇ ਇਹਨੂੰ ਕਾੜ੍ਹ ਕੇ ਥੋੜ੍ਹਾ ਸੰਘਣਾ ਕਰ ਲਵਾਂਗੇ। ਤੇ ਹੁਣ ਆਪਾਂ ਗੈਸ ਨੂੰ ਲੋ ਫਲੇਮ ਤੇ ਦੁੱਧ ਨੂੰ ਕੜ੍ਹਨ ਦੇਵਾਂਗੇ। ਹਾਂਜੀ, ਕੇਕ ਨੂੰ ਬਣਾਵਾਂਗੇ ਆਪਾਂ ਕੜਾਹੀ ਵਿੱਚ। ਆਪਾਂ ਕੋਈ ਵੀ ਖੁੱਲ੍ਹੀ ਕੜਾਹੀ ਲੈ ਲਾਂਗੇ ਜਾਂ ਕੋਈ ਕੂਕਰ ਲਵਾਂਗੇ ਤੇ ਕੜਾਹੀ ਦੇ ਵਿੱਚ ਆਪਾਂ ਸਟੈਂਡ ਰੱਖ ਦੇਵਾਂਗੇ। ਸਟੈਂਡ ਦੇ ਵਿੱਚ ਬਣਾਵਾਂਗੇ, ਆਪਾਂ ਨੂੰ ਕੋਈ ਇਹਦੇ ਵਿੱਚ ਨਮਕ ਪਾਉਣ ਦੀ ਲੋੜ ਨਹੀਂ ਆ। ਤੇ ਸਟੈਂਡ ਨੂੰ ਵੀ ਆਪਾਂ ਨਾਲ ਹੀ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਜੇ ਆਪਾਂ ਇਹਦੇ ਉੱਤੇ ਪਲੇਟ ਰੱਖਣੀ ਹੋਵੇ, ਪਲੇਟ ਵੀ ਰੱਖ ਸਕਦੇ, ਪਰ ਮੈਂ ਵੱਡਾ ਖੁੱਲ੍ਹਾ ਭਾਂਡਾ ਵਾਲਾ ਰੱਖਾਂਗੇ। ਇਸ ਤਰ੍ਹਾਂ ਨਾਲ ਹੀ ਇਹਨੂੰ ਵੀ ਹੀਟ ਦਵਾਵਾਂਗੇ ਆਪਾਂ ਸੇਕ ਦੀ। ਤੇ ਹੁਣ ਉਨੀ ਦੇਰ ਵਾਸਤੇ ਆਪਾਂ ਇੱਕ ਸਾਈਡ ਤੇ ਕੜਾਹੀ ਨੂੰ ਗਰਮ ਕਰਨ ਵਾਸਤੇ ਰੱਖ ਲਵਾਂਗੇ। ਹਾਂਜੀ, ਦੁੱਧ ਸਾਡਾ ਹੁਣ ਕਾਫੀ ਜ਼ਿਆਦਾ ਗਾੜ੍ਹਾ ਹੋ ਗਿਆ। ਕੜ੍ਹ ਕੜ੍ਹ ਕੇ 15-20 ਮਿੰਟ ਹੋ ਗਏ ਸੀ ਦੁੱਧ ਨੂੰ ਮੈਂ ਰੱਖੇ ਨੂੰ ਲੋ ਫਲੇਮ ਤੇ ਹੀ। ਤੇ ਆਪਾਂ ਹੁਣ ਇਹ ਇੱਕ ਕੌਲੀ ਚੀਨੀ ਦੀ ਪਾ ਦਾਂਗੇ। ਆਪਾਂ ਕੇਕ ਦੇ ਵਿੱਚ ਆਪਾਂ ਨੂੰ ਮਿੱਠਾ ਜ਼ਿਆਦਾ ਹੀ ਪਸੰਦ ਲੱਗਦਾ। ਤੇ ਚੀਨੀ ਪਾ ਕੇ ਵੀ ਆਪਾਂ ਚੰਗੀ ਤਰ੍ਹਾਂ ਇਹਨੂੰ ਰਿੰਨ੍ਹ ਲਵਾਂਗੇ, ਕਿਉਂਕਿ ਚੀਨੀ ਵੀ ਜਿਹੜੀ ਉਹ ਪਾਣੀ ਛੱਡ ਦਿੰਦੀ ਹੈ। ਤੇ ਇਹਨੂੰ 5-7 ਮਿੰਟ ਵਾਸਤੇ ਆਪਾਂ ਚੰਗੀ ਤਰ੍ਹਾਂ ਪਕਾ ਲਵਾਂਗੇ। ਦੁੱਧ ਨੂੰ ਹੋਰ ਗਾੜ੍ਹਾ ਕਰਾਂਗੇ ਚੀਨੀ ਪਾ ਕੇ। ਤੇ ਆਪਾਂ ਕੋਈ ਵੀ ਬਰਤਨ, ਆਪਾਂ ਅਲਮੂਨੀਅਮ ਦਾ ਬਰਤਨ ਲੈ ਸਕਦੇ, ਕੋਈ ਵੀ ਸਟੀਲ ਦਾ ਵੀ। ਤੇ ਮੈਂ ਸਟੀਲ ਦੇ ਬਰਤਨ 'ਚ ਕੇਕ ਬਣਾਉਂਗੀ। ਤੇ ਸਟੀਲ ਦੇ ਬਰਤਨ ਨੂੰ ਆਪਾਂ ਆਇਲ ਨਾਲ ਗਰੀਸ ਕਰ ਲਵਾਂਗੇ। ਮੈਂ ਇੱਥੇ ਦੇਸੀ ਘੀ ਨਾਲ ਗਰੀਸ ਕਰਨ ਲੱਗੀ ਹਾਂ। ਚੰਗੀ ਤਰ੍ਹਾਂ ਆਪਾਂ ਸਾਰੀਆਂ ਸਾਈਡਾਂ ਤੇ ਲਾ ਦੇਵਾਂਗੇ।
ਚੰਗੀ ਤਰ੍ਹਾਂ ਗਰੀਸ ਕਰ ਲਿਆ ਆਪਾਂ। ਤੇ ਜੇ ਆਪਣੇ ਕੋਲ ਬਟਰ ਪੇਪਰ ਨਾ ਹੋਵੇ ਤੇ ਆਪਾਂ ਮੈਦੇ ਨਾਲ ਆਪਾਂ ਗਰੀਸ ਕਰ ਲਵਾਂਗੇ। ਮੈਦੇ ਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਸਾਈਡਾਂ ਤੇ ਲਾ ਦਾਂਗੇ। ਚੰਗੀ ਤਰ੍ਹਾਂ ਆਪਾਂ ਗਰੀਸ ਕਰ ਲਿਆ, ਜਿੱਥੇ ਜਿੱਥੇ ਰਹਿ ਗਿਆ ਉੱਥੇ ਉੱਥੇ ਵੀ ਆਪਾਂ ਮੈਦਾ ਲਾ ਦੇਵਾਂਗੇ। ਇਹ ਆਪਾਂ ਜਦੋਂ ਦੁੱਧ ਨੂੰ ਇੱਕ ਸਾਈਡ ਤੇ ਰੱਖਿਆ ਤੇ ਇਹ ਵਾਲੀ ਪਹਿਲੋਂ ਤਿਆਰੀ ਕਰਕੇ ਰੱਖਣੀ ਚਾਹੀਦੀ ਆਹ ਵਾਲੀ। ਤੇ ਹੁਣ ਮੈਨੂੰ ਚੰਗੀ ਤਰ੍ਹਾਂ ਇਹ ਵੀ ਤਿਆਰ ਕਰ ਲਿਆ। ਹੁਣ ਆਪਾਂ ਦੁੱਧ ਨੂੰ ਵੇਖ ਲਵਾਂਗੇ। ਹਾਂਜੀ, ਆਪਾਂ ਚੀਨੀ ਪਾ ਕੇ 5-7 ਮਿੰਟ ਵਾਸਤੇ ਇਹਨੂੰ ਉਬਾਲਾ ਦਵਾ ਲਿਆ ਸੀ ਤੇ ਹੁਣ ਆਪਾਂ ਬੰਦ ਕਰ ਦੇਵਾਂਗੇ ਗੈਸ ਤੇ ਦੁੱਧ ਨੂੰ ਆਪਾਂ ਠੰਡਾ ਹੋਣ ਦੇਵਾਂਗੇ। ਗੈਸ ਬੰਦ ਕਰਤੀ, ਦੁੱਧ ਨੂੰ ਠੰਡਾ ਹੋਣ ਦੇਵਾਂਗੇ। ਹਾਂਜੀ, ਆਪਾਂ ਇੱਕ ਡੂੰਘਾ ਲੈ ਲਿਆ ਸੀ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਮੈਦਾ। 1 ਕੱਪ ਮੈਦਾ ਪਾ ਦੇਵਾਂਗੇ। 2-2.5 ਚਮਚੇ ਮੈਂ ਕਸਟਰਡ ਪਾਊਡਰ ਲੈ ਲਿਆ ਸੀ। ਤੇ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਬੇਕਿੰਗ ਪਾਊਡਰ। 1 ਚਮਚਾ ਮੈਂ ਬੇਕਿੰਗ ਪਾਊਡਰ ਪਾ ਦੇਵਾਂਗੇ ਤੇ ਇਹ ਮਿਕਸ ਕਰਾਂਗੇ ਬੇਕਿੰਗ ਪਾਊਡਰ ਪਾ ਕੇ। ਮੈਦੇ ਨੂੰ ਮੈਂ ਛਾਣ ਲਿਆ ਸੀ, ਪਹਿਲੇ ਛਾਣ ਲਿਆ ਸੀ ਮੈਦੇ ਨੂੰ। ਤੇ ਇੱਥੇ ਮੈਂ ਲਈ ਚੈਰੀ, ਤੇ ਚੈਰੀ ਦੇ ਵਿੱਚ ਆਪਾਂ ਪਾਵਾਂਗੇ, ਮਿਕਸ ਕਰ ਦੇਵਾਂਗੇ। ਹਾਂਜੀ, ਆਪਾਂ ਇਹਦੇ ਵਿੱਚ ਪਾਵਾਂਗੇ ਰਿਫਾਇੰਡ ਪਾ ਦੇਵਾਂਗੇ। ਰਿਫਾਇੰਡ ਆਪਾਂ ਵਰਤਿਆ ਹੋਇਆ ਨਹੀਂ ਪਾਉਣਾ, ਸਾਫ਼ ਰਿਫਾਇੰਡ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਆਪਾਂ ਪਾ ਦੇਵਾਂਗੇ ਜਿਹੜਾ ਮਿਕਸਚਰ ਬਣਾਇਆ ਸੀ। ਇਹਨੂੰ ਹੌਲੀ ਹੌਲੀ ਆਪਾਂ ਹਿਲਾਵਾਂਗੇ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ, ਇੱਕਦਮ ਨਹੀਂ ਆਪਾਂ ਪਾਉਣਾ।
ਹਾਂਜੀ, ਬੈਟਰ ਸਾਡਾ ਤਿਆਰ ਹੈ। ਜੇ ਤੁਹਾਨੂੰ ਲੱਗੇ ਥੋੜ੍ਹਾ ਜਿਹਾ ਪਤਲਾ ਆ ਤੇ ਤੁਸੀਂ ਵਿੱਚ ਇਹਦੇ ਬੇਕਿੰਗ ਪਾਊਡਰ ਤੇ ਕਸਟਰਡ ਤੇ ਥੋੜ੍ਹਾ ਜਿਹਾ ਤੁਸੀਂ ਮੈਦਾ ਪਾ ਕੇ ਘੋਲ ਕੇ ਫਿਰ ਦੁਬਾਰੇ ਪਾ ਦੇਣਾ, ਪਰ ਇਸ ਤਰ੍ਹਾਂ ਦਾ ਬਿਲਕੁਲ ਠੀਕ ਹੈ। ਤੇ ਹੁਣ ਮੈਂ ਇਹਨੂੰ ਪਲੇਟ 'ਚ, ਡੂੰਘੇ 'ਚ ਪਾ ਦੇਵਾਂਗੇ। ਚੈਰੀ ਪਾ ਦਾਂਗੇ ਉੱਪਰ ਇਹਦੇ। ਫੇਰ ਚੈਰੀ ਪਾ ਦਾਂਗੇ। ਹਾਂਜੀ, ਮੈਂ ਕੜਾਹੀ ਨੂੰ ਗਰਮ ਹੋਣੇ ਰੱਖਤਾ ਸੀ ਤੇ ਨਾਲ ਹੀ ਉੱਪਰ ਆਪਾਂ ਉੱਪਰਲਾ ਬਰਤਨ ਵੀ ਸਾਡਾ ਗਰਮ ਹੋ ਗਿਆ ਤੇ ਆਪਾਂ ਇਹਨਾਂ ਨੂੰ ਕਿਸੇ ਕੱਪੜੇ ਨਾਲ ਫੜਾਂਗੇ ਕਿਉਂਕਿ ਸਾਡੇ ਹੱਥ ਨਾ ਸੜਨ। ਤੇ ਨਾਲ ਹੀ ਆਪਾਂ ਆਹ ਵੀ ਗਰਮ ਕਰਤਾ, ਬਹੁਤ ਇਹਦੇ ਅੰਦਰ ਹੀਟ ਹੋ ਗਈ ਹੈ। ਤੇ ਹੁਣ ਮੈਂ ਇਹਨੂੰ ਵਿੱਚ ਰੱਖ ਦੇਵਾਂਗੀ। ਤੇ ਉੱਪਰੋਂ ਦੀ ਆਪਾਂ ਇਹਨੂੰ ਢੱਕ ਦੇਵਾਂਗੇ। ਤੇ ਆਪਾਂ ਇਹਨੂੰ 15-20 ਮਿੰਟ ਵਾਸਤੇ ਇਸ ਤਰ੍ਹਾਂ ਰੱਖਾਂਗੇ। ਪਹਿਲਾਂ ਥੋੜ੍ਹੀ ਦੇਰ ਬਾਅਦ ਆਪਾਂ ਗੈਸ ਨੂੰ ਜ਼ਿਆਦਾ ਹਾਈ ਕਰ ਦੇਵਾਂਗੇ, ਫਿਰ ਉਸ ਤੋਂ ਬਾਅਦ ਲੋ ਕਰ ਦੇਵਾਂਗੇ। ਇੱਕ ਵਾਰੀ ਚੰਗੀ ਤਰ੍ਹਾਂ ਇਹਨੂੰ ਹੀਟ ਮਿਲ ਜੇਗੀ, ਫਿਰ ਆਪਾਂ ਲੋ ਕਰ ਦਾਂਗੇ ਗੈਸ ਨੂੰ। ਤੇ ਵਿੱਚ ਵਿੱਚ ਇੱਕ ਅੱਧੀ ਵਾਰ ਆਪਾਂ ਦੇਖ ਲਵਾਂਗੇ। ਹਾਂਜੀ, ਆਪਾਂ ਹੁਣ ਕੇਕ ਨੂੰ ਢੱਕਣ ਚੁੱਕ ਕੇ ਇਹਦਾ ਚੈੱਕ ਕਰਾਂਗੇ। ਤੇ ਆਪਾਂ ਟੂਥਪਿਕ ਨਾਲ ਆਪਾਂ ਚੈੱਕ ਕਰਾਂਗੇ। 5 ਕੁ ਮਿੰਟ ਦਾ ਹਾਲੇ ਕਸਰ ਹੈਗੀ, ਥੋੜ੍ਹਾ ਜਿਹਾ ਗਿੱਲਾ ਅੰਦਰੋਂ। ਤੇ ਤੁਸੀਂ ਦੇਖ ਸਕਦੇ ਕਿੰਨਾ ਵਧੀਆ ਬਣਿਆ ਆ। ਤੇ ਮੈਂ 5 ਕੁ ਮਿੰਟ ਇਹਨੂੰ ਹੋਰ ਪਕਾ ਲਵਾਂਗੀ ਆਪਾਂ ਢੱਕ ਕੇ। ਜੀ, ਆਪਾਂ ਫੇਰ ਕੇਕ ਨੂੰ ਚੈੱਕ ਕਰ ਲਵਾਂਗੇ। ਤੇ ਕੇਕ ਹੁਣ ਬਿਲਕੁਲ ਬਣ ਗਿਆ ਹੈ ਤੇ ਗੈਸ ਨੂੰ ਮੈਂ ਕਰ ਦੇਵਾਂਗੀ ਬੰਦ ਤੇ ਇਹਨੂੰ 5 ਕੁ ਮਿੰਟ ਇਸ ਤਰ੍ਹਾਂ ਹੀ ਮੈਂ ਪਿਆ ਰਹਿਣ ਦੇਵਾਂਗੀ ਠੰਡਾ ਹੋਣ ਵਾਸਤੇ। ਢੱਕ ਕੇ ਇਸ ਤਰ੍ਹਾਂ ਹੀ ਆਪਾਂ ਰੱਖ ਛੱਡਾਂਗੇ।